ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਆ ਬਾਬੇ ਸਾਰੇ ਹੋਣਗੇ ਠੀਕ ਠਾਕ। ਤੇ ਤੁਹਾਡੇ ਵਾਸਤੇ ਕਰਦੇ ਆ ਅੱਜ ਇੱਕ ਹੋਰ ਬਲੌਗ ਸਟਾਰਟ, ਸਾਸਕਾਟੂਨ ਦਾ ਟ੍ਰਿਪ। ਆਜੋ ਬਣੇ ਰਹੋ ਬਲੌਗ ਤੇ, ਕਰੀਏ ਬਲੌਗ ਨੂੰ ਸਟਾਰਟ। ਗੱਡੀ ਬੰਦ ਤਾਂ ਕਰਤੀ, ਲਾਈਟਾਂ ਕਾਹਤੋਂ ਨਹੀਂ ਬੰਦ ਹੋਈਆਂ ਇਹਦੀਆਂ? ਬੰਦ ਹੀ ਆ ਕਿ ਚੱਲੀ ਜਾਂਦੀ ਆ? ਬੰਦ ਹੀ ਉਹੀ ਚੱਲੀ ਜਾਂਦੀਆਂ। ਤੜਕੋ ਤੜਕੀ ਬਾਬੇ ਆਏ ਸੀ ਟਰੱਕ ਦੇ ਕੋਲੇ, ਪਰ ਟਰੱਕ ਦੀਆਂ ਬੈਟਰੀਆਂ ਮੈਨੂੰ ਲੱਗਦਾ ਪੁਰਾਣੀਆਂ ਕਰਕੇ ਨਾ ਟਰੱਕ ਸਟਾਰਟ ਨਹੀਂ ਹੋਇਆ। ਕੱਲ ਛੁੱਟੀ ਸੀ, ਘਰੇ ਸੀਗੇ ਆਪਾਂ। ਹੁਣ ਦੇਣੇ ਆ ਕੋਈ ਨਾ ਕੋਈ ਹੱਲ ਕਰਕੇ। ਓਕੇ, ਆਹ ਟਰੱਕ ਆ ਗਿਆ। ਟਰੱਕ ਤੋਂ ਟਰੱਕ ਨਾਲ ਲਾ ਕੇ ਜੰਪ ਸਟਾਰਟ ਕਰਦੇ ਆ ਹੁਣ, ਜੇ ਹੋ ਗਿਆ ਤਾਂ। ਆਹ ਬਾਈ ਲਈ ਆਉਂਦਾ, ਇਹਦੇ ਨਾਲ ਕਰਦੇ ਆ ਸਟਾਰਟ ਆਪਾਂ। ਬਸ ਹੁਣ ਸਟਾਰਟ ਹੋਏ ਤੜਕੋ ਤੜਕੀ, ਇਹ ਸਾਰਾ ਦਿਨ ਹੀ ਮਾੜਾ ਜਾਊ। ਇਹਦੇ ਮੈਨੂੰ ਲੱਗਦਾ ਬੈਟਰੀਆਂ ਚੇਂਜ ਹੋਣ ਵਾਲੀਆਂ, ਸੁੱਚ ਕੱਟੀ ਨਹੀਂ, ਮੈਨੂੰ ਯਾਦ ਭੁੱਲ ਗਿਆ। ਇੱਕ ਆਏ ਇੰਡੀਆ ਤੋਂ ਨਵੇਂ ਨਵੇਂ ਸੀਗੇ ਤੇ ਆਈਂ ਚੱਕਰ ਚੱਲ ਗਿਆ। ਥੋੜਾ ਨਾਲ ਜੇ ਕਰਕੇ ਲਾ ਲਗੇ। ਲਓ ਵੀ ਮਿੱਤਰੋ, ਸਾਰਾ ਕੁਝ ਹੋ ਗਿਆ ਰੈਡੀ, ਟਰੱਕ ਵੀ ਆਪਣਾ ਸਟਾਰਟ ਹੋ ਗਿਆ, ਟ੍ਰੇਲਰ ਵੀ ਕਰ ਲਿਆ ਹੁੱਕ। ਤੇ ਚੈਨਲ ਕਰ ਲਓ ਆਪਾਂ ਸਬਸਕ੍ਰਾਈਬ ਤੇ ਫਿਰ ਤੁਰਦੇ ਹਾਂ ਆਪਾਂ ਸਾਸਕਾਟੂਨ ਨੂੰ। ਅੱਜ ਦਿਖਾਉਣੇ ਆ ਤੁਹਾਨੂੰ ਸਾਸਕਾਟੂਨ ਦੇ ਰਾਹ। ਤੇ ਵੈਦਰ ਵੀ ਥੋੜਾ ਥੋੜਾ ਮੀਂਹ ਵਾਲਾ ਹੋ ਚੱਲਿਆ ਤੇ ਬਰੀਕ ਬਰੀਕ ਜਿਹੀਆਂ ਕਣੀਆਂ ਪੈਣ ਲੱਗ ਗਈਆਂ, ਤੇ ਪਰ ਹੈ ਠੀਕ ਆ ਹਜੇ ਤੱਕ। ਤੇ ਲੈ ਕੇ ਬਾਬੇ ਦਾ ਨਾਂ ਵਧਾਉਣੇ ਆ ਸਫ਼ਰ ਬਾਬੇ ਅੱਜ ਸਾਸਕਾਟੂਨ ਨੂੰ। ਓ ਵਾਹਿਗੁਰੂ, ਭੁੱਖ ਲੱਗੀ, ਰੋਟੀ ਪਾਣੀ ਛਕ ਹੀ ਲੈਂਦੇ ਯਾਰ। ਮੁੜ ਕੇ ਆਹ ਸ਼ਹਿਰ ਛਕ ਲਈਏ ਤੇ ਮੁੜ ਕੇ ਆਪਣੀ ਅੱਧੀ ਕੁ ਬਾਟ ਰਹਿ ਗਈ, ਅੱਧੀ ਕੱਢ ਲਈ ਆਪਾਂ। ਸਨੋਆਂ ਦੇ ਵੀ ਕਹਿੰਦੇ ਢੇਰ ਲੱਗੇ ਪਿਆ, ਲੱਗੀ ਸਨੋ ਖੁਰਨ। ਪਹਿਲਾਂ ਮੈਂ ਪਿੱਛੇ ਖਾਣ ਲੱਗਿਆ ਰੋਟੀ ਪਾਣੀ ਤੇ ਫਿਰ ਮੈਂ ਕਿਹਾ ਚੱਲ ਯਾਰ ਆਹ ਸ਼ਹਿਰ ਖਾਂਦੇ ਹਾਂ, ਨਾਲੇ 10 ਮਿੰਟ ਮੋਬਾਈਲ ਚਲਾ ਲਾਂਗੇ, ਕਿਉਂਕਿ ਰੇਂਜ ਇੱਥੇ ਆ ਜਾਂਦੀ ਆ ਸ਼ਹਿਰ ਦੇ ਵਿੱਚ। ਐਡਮਿੰਟਨ ਵਾਲੇ ਰਾਹ ਤੇ ਨਾ ਰੇਂਜ ਬਹੁਤ ਘੱਟ ਆਉਂਦੀ ਆ।
ਦਾਲ ਮੈਂ ਕਹਿੰਦਾ ਦਾਲਾਂ ਤਾਂ ਆਪਣੇ ਕੋਲੇ ਦੋ ਪਈਆਂ, ਇੱਕ ਹੋਰ ਪਈ ਆ। ਮੈਂ ਕਹਿੰਦਾ ਦਾਲ ਖਾ ਲਈਏ ਬਾਬੇ, ਮੂੰਗੀ ਦੀ ਖਾ ਲਈਏ ਹਲਕੀ ਜੀ। ਮੁੜ ਕੇ ਨਾ ਜਦੋਂ ਬੈਠੀ ਦਾ ਸੀਟ ਦੇ ਉੱਤੇ ਫਿਰ ਥੋੜਾ ਜਿਹਾ ਭਾਰਾ ਖਾਧਾ ਹੋਵੇ ਕੰਮ ਔਖਾ ਹੁੰਦਾ, ਤੇ ਰਾਤ ਨੂੰ ਤਾਂ ਬੰਦਾ ਮਾੜਾ ਮੋਟਾ ਗੇੜਾ ਕੱਢ ਲੈਂਦਾ। ਮੂੰਗੀ ਚੱਲਣ ਦੇ ਅੱਜ ਫਿਰ ਦਿਨੇ, ਕੋਈ ਗੱਲ ਨਹੀਂ। ਵਾਹ ਬਾਬਾ ਨਾਨਕਾ, ਸਭ ਨੂੰ ਦੀਂ ਤੱਤੀਆਂ ਤੱਤੀਆਂ ਰੋਟੀਆਂ। ਰੋਟੀ ਆਪਣੀ ਗਰਮ ਹੋ ਗਈ ਜੀ, ਰੋਟੀ ਛਕੀ ਹੈ ਪ੍ਰਸ਼ਾਦਾ। ਤੇ ਦਿਨ ਵੀ ਅੱਜ ਬਹੁਤ ਸੋਹਣਾ ਲੱਗਿਆ ਹੋਇਆ, ਧੁੱਪ ਨਿਕਲੀ ਵੀ ਆ। ਤੇ ਛਕ ਕੇ ਪ੍ਰਸ਼ਾਦਾ ਫਿਰ ਆਪਾਂ ਵਧਾਉਣੇ ਆ ਸਫ਼ਰ ਅੱਗੇ। ਤੇ ਓਨਾ ਟਾਈਮ ਤੁਸੀਂ ਵੀ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ। ਰੋਟੀ ਖਾਂਦੇ ਖਾਂਦੇ ਸਾਰੇ ਤਰ੍ਹਾਂ ਦੀ ਤੁਹਾਨੂੰ ਵਧੀਆ ਵੀਡੀਓ ਦੇਖਣ ਨੂੰ ਆਪਣੇ ਚੈਨਲ ਤੇ ਮਿਲਣੀ ਆ, ਤਾਂ ਚੈਨਲ ਸਬਸਕ੍ਰਾਈਬ ਕਰ ਲਓ। ਆਉਣਾ ਮੈਂ ਰੋਟੀ ਖਾ ਕੇ। ਬਲੂ ਰਿਵਰ ਸ਼ਹਿਰ ਖੜੇ ਸੀਗੇ ਤੇ ਰੋਟੀ ਪਾਣੀ ਬਾਬੇ ਆਪਣਾ ਗਿਆ ਖਾਧਾ। ਤੇ ਆਪਣੀ ਸਮਝ ਲਓ ਅੱਧੀ ਕੁ ਬਾਟ ਇੱਥੋਂ ਨਿਕਲ ਗਈ ਆ ਤੇ ਅੱਧੀ ਕੁ ਬਾਟ ਆਪਣੀ ਇੱਥੋਂ ਰਹਿ ਗਈ ਆ। ਤੇ ਰਾਤ ਨੂੰ ਮੈਨੂੰ ਲੱਗਦਾ ਵੀ ਆਪਾਂ 10-11 ਵਜੇ ਐਡਮਿੰਟਨ ਵੜ ਜਾਂਗੇ। ਤੇ ਬਾਕੀ ਮਾਹੌਲ ਦੇਖਾਂਗੇ ਕੀ ਹਿਸਾਬ ਕਿਤਾਬ ਹੈਗਾ। ਤੇ ਦਿਨ ਪਰ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ ਅੱਜ, ਇੰਨੀ ਸੋਹਣੀ ਧੁੱਪ ਹੈਗੀ ਆ, ਤਾਂ ਕਰਕੇ ਜਿਹੜੀ ਸਨੋ ਇਕੱਠੀ ਕੀਤੀ ਵੀ ਸੀਗੀ ਸਾਰੀ ਦੇਖੋ ਖੁਰਨ ਲੱਗ ਗਈ। ਆਹ ਜਿੰਨਾ ਪਾਣੀ ਬਣਿਆ ਵਾ ਇਹ ਸਾਰੀ ਹੁਣ ਸਨੋ ਖੁਰਨ ਲੱਗ ਗਈ। ਆਹ ਕਿਸੇ ਦਾ ਮੱਡ ਪਲੈਬ ਤੋੜ ਕੇ ਸਿੱਟਿਆ ਪਿਆ, ਇੱਥੇ ਹੀ ਸੱਟ ਗਿਆ ਪੱਟੂ। ਤੇ ਟਾਇਰ ਟੂਰ ਆਪਾਂ ਚੈੱਕ ਕਰ ਲਏ, ਨਾਲੇ ਮੈਂ ਕਿਹਾ ਰੋਟੀ ਖਾ ਕੇ ਗੇੜਾ ਕੱਢ ਲੈਂਦੇ ਆ ਤੇ ਨਾਲੇ ਤੁਹਾਡੇ ਵਾਸਤੇ ਵੀਡੀਓ ਬਣਾ ਲੈਂਦੇ ਆ। ਤੇ ਆਹ ਦੇ ਪੈਟਰੋਲ ਵਾਲੀਆਂ ਬੋਤਲਾਂ ਸਿੱਟੀਆਂ ਪਈਆਂ ਬਾਬਿਓ। ਜਿਹੜੇ ਬੰਦੇ ਆਪਾਂ ਨੇ ਬਲੌਗ ਦਿੰਦੇ ਆ ਉਹਨਾਂ ਨੂੰ ਪਤਾ ਹੀ ਆ ਪੈਟਰੋਲ ਵਾਲੀਆਂ ਬੋਤਲਾਂ ਕਿਹਨਾਂ ਨੂੰ ਕਹਿੰਦੇ ਆ ਇੱਥੇ Canada ਦੇ ਵਿੱਚ। ਇੱਕ ਆਹ ਸਿੱਟੀ ਪਈ ਆ, ਇੱਕ ਆਹ ਸਿੱਟੀ ਪਈ ਆ। ਉਹ ਬੱਲਾ ਬੱਲਾ, ਆਹ ਕੀ ਪਿਆ? ਬੱਲੇ ਬੱਲੇ ਬੱਲੇ, ਉੜਦਾ ਪੰਛੀ। Canada 'ਚ ਵੀ ਚੱਲਦਾ ਪੂਰਾ ਉੜਦਾ ਪੰਛੀ। ਬੱਲੇ, ਇੱਕ ਆਹ ਪਿਆ। ਉੜਦੇ ਨਾ ਪੰਛੀ ਇੱਥੇ ਵੀ ਠੰਡ ਦੇ ਵਿੱਚ। ਉਹ ਬੱਲੇ, ਆਹ ਕੀ ਪਿਆ? ਏਦਾਂ ਹੀ ਆ ਬਈ, ਏਦਾਂ ਹੀ। ਹੁਣ ਆਪ ਹੀ ਦੇਖ ਲਓ ਕਿਹਦੀਆਂ ਸਿੱਟੀਆਂ ਇਹ, ਕਿਹੜੇ ਨਜ਼ਾਰੇ ਲੈਂਦੇ ਉੱਡਦੇ ਪੰਛੀ ਦੇ। ਉੱਡਦਾ ਪੰਛੀ ਇੱਕ ਆਹ ਪਿਆ, ਇੱਕ ਉਹ ਪਿਆ, ਉਹ ਪੈਟਰੋਲ ਵਾਲੀ ਬੋਤਲ ਪਈ ਆ, ਆਹ ਦੂਜੀ ਖਾਲੀ ਕਰਕੇ ਇਸਨੇ ਬੋਤਲ ਸਿੱਟਤੀ। Canada ਦੇ ਵਿੱਚ ਪੂਰਾ ਮਾਹੌਲ ਆ ਬਈ, ਪੂਰਾ ਐਨ। ਤੇ ਪਰ ਚਲੋ ਮਾੜਾ ਮੋਟਾ ਗਾਰਬੇਜ ਬੰਦਾ ਸਿੱਟਿਆ ਹੋਵੇ ਨਾ, ਗੰਦ ਜਿਹਾ ਭੈੜਾ ਲੱਗਦਾ ਏ। ਹੁਣ ਇੱਥੇ ਅਗਲਾ ਟਰੱਕ ਜਿਹਾ ਲਾ ਕੇ ਨਾਲ ਤੇ ਜਿਹੜਾ ਮਾੜਾ ਮੋਟਾ ਹੁੰਦਾ ਆਈਂ ਸੱਟ ਸੁੱਟ ਦਿੰਦੇ ਹੈਗੇ ਆ। ਤੇ ਬ੍ਰੇਕ ਵੀ ਮੈਨੂੰ ਲੱਗਦਾ ਆਪਣੀ ਮੁੱਕਣ ਵਾਲੀ ਆ। ਤੇ ਹੈਲੀਕਾਪਟਰ ਪਤਾ ਨਹੀਂ ਕਿਹੜੇ ਪਾਸਿਓਂ ਆ ਰਿਹਾ, ਹੈਲੀਕਾਪਟਰ ਦੀ ਆਵਾਜ਼ ਆ ਰਹੀ ਹੈ ਕਿਸੇ ਪਾਸਿਓਂ। ਕਿੱਥੇ ਆ ਰਿਹਾ?
ਹੈਲੀਕਾਪਟਰ ਨਾ ਪਹਾੜਾਂ ਦੇ ਵਿੱਚ ਇੱਥੇ ਫਿਰਦੇ ਹੀ ਰਹਿੰਦੇ ਆ। ਮਾੜਾ ਮੋਟਾ ਜਿਹੜੇ ਐਡਵੈਂਚਰ ਕਰਦੇ ਆ, ਉਹਨਾਂ ਨੂੰ ਹੈਲੀਕਾਪਟਰ ਤੇ ਬਿਠਾ ਕੇ ਲੈ ਲੈਂਦੇ 100-150 ਡਾਲਰ, ਮਾੜਾ ਮੋਟਾ ਪਹਾੜ ਪੂੜ ਦਿਖਾ ਦਿੰਦੇ ਆ। ਪਤਾ ਨਹੀਂ ਉਧਰ ਨੂੰ ਲੰਘ ਲੁੰਘ ਗਿਆ ਕਿਸੇ ਪਾਸੇ। ਤੇ ਆ ਜਾਓ, ਆਪਾਂ ਵੀ ਚੱਲਦੇ ਆ ਟਰੱਕ ਦੇ ਵਿੱਚ ਤੇ ਮੁੜ ਕੇ ਅੱਗੇ ਆਪਾਂ ਨੂੰ ਬੇਲਮੌਂਟ ਸ਼ਹਿਰ ਪੈਣਾ ਦੇਣੇ, ਜੇ ਉੱਥੋਂ ਚਾਹ ਚੱਕਣੀ ਹੋਈ ਚਾਹ ਚੱਕ ਲਾਂਗੇ। ਫਰਵਰੀ ਦੇ ਮਹੀਨੇ ਵੀ ਸੂਰਜ ਅੱਖਾਂ 'ਚ ਵੱਜਦਾ। ਪਤਾ ਨਹੀਂ ਬਾਜ ਜੀ ਦਾ ਵਾਹਵਾ ਟਾਈਮ ਦੀ ਆਈ ਜਾਂਦੀ ਆ ਤੇ ਮੈਨੂੰ ਹਜੇ ਤੱਕ ਦਿਖਿਆ ਨਹੀਂ ਕਿੱਥੇ ਆ। ਹੈ ਤਾਂ ਕਿਤੇ ਨੇੜੇ ਤੇੜੇ ਹੀ ਇੱਥੇ ਕਿ ਚੜਦਾ ਇੱਥੇ ਪੀਟਰ ਬੈਲਟ ਜਾਂਦਾ ਬਾਬੇ। ਅੱਛਾ, ਉਹ ਫਿਰਦਾ ਬਾਹਲੀ ਦੂਰ ਫਿਰਦਾ ਉਹ ਤਾਂ। ਬਾਜ ਦੇਖ ਲਓ ਪਹਾੜਾਂ ਦੇ ਵਿੱਚ ਇੰਨੀ ਘੁੰਮਦੀ ਆ, ਫਿਰਦਾ ਬਹੁਤ ਦੂਰ ਆ ਤੇ ਪਰ ਬਾਜ ਇੱਥੇ ਤੱਕ ਐਨ ਪੂਰੀ ਸੁਣਦੀ ਆ। ਇਹ ਹੈਗਾ ਜੀ ਪਹਾੜਾਂ ਦੇ ਵਿੱਚ ਘਿਰਿਆ ਹੋਇਆ ਛੋਟਾ ਜਿਹਾ ਸ਼ਹਿਰ ਤੇ ਉਹ ਪੰਪ ਤੇ ਆਪਣੇ ਪੰਜਾਬੀ ਭੈਣਾਂ ਕੰਮ ਵੀ ਕਰਦੀਆਂ ਉੱਥੇ। ਇਹ ਹੈਗਾ ਜੀ ਸ਼ਹਿਰ ਦਾ ਨਾਂ ਬਲੂ ਰਿਵਰ, ਕੋਈ ਨੀਲੇ ਰੰਗ ਦੀ ਰਿਵਰ ਇੱਥੇ ਚੱਲਦੀ ਆ, ਜਿਹਦਾ ਕਰਕੇ ਇਹਦਾ ਨਾਂ ਰੱਖਿਆ ਗਿਆ ਬਲੂ ਰਿਵਰ। ਤੇ ਆਪਣੇ ਵਾਲਾ ਝੋਟਾ ਖੜਾ, ਝਾਲਰ ਆਪਾਂ ਲਾਤੀ ਸੀ ਪਿਛਲੇ ਵਲੌਗ ਦੇ ਵਿੱਚ, ਤੁਸੀਂ ਦੇਖਿਆ ਹੋਣਾ, ਝਾਲਰ ਝੂਲਰ ਆਪਾਂ ਐਨ ਸੈੱਟ ਕਰਤੀ। ਇਹ ਟਰੱਕ ਆਪਣਾ ਸਭ ਤੋਂ ਪੁਰਾਣਾ ਟਰੱਕ ਹੈ ਇਹ ਸੀਗਾ, ਇਹ ਤੇ ਸਾਡਾ ਛੋਟਾ ਹੁੰਦਾ ਸੀਗਾ। ਤੇ ਨਾਲ ਤੁਹਾਨੂੰ ਹਮੇਸ਼ਾ ਦਿਖਾਉਣਾ ਹੁੰਦਾ ਆ, ਆਪਣੇ ਪਹਿਲੇ ਟਾਈਮ ਦੇ ਸ਼ੇਅਰ ਲਿਖਾਏ ਹੋਏ ਆ, ਪੈ ਗਏ ਜਿੰਦੜੀ ਨੂੰ ਅੱਥਰੇ ਝਮੇਲੇ, ਨੀ ਜਾਗਦੇ ਦੀ ਰਾਤ ਲੰਘਦੀ, ਨਾਲ ਲਿਖਾਇਆ ਹੋਇਆ ਆਪਣੇ ਪਿੰਡ ਦਾ ਨਾਂ। ਤੇ ਆਹ ਦੇਖੋ 19 ਤੋਂ ਲੈ ਕੇ ਸਟਿੱਕਰ ਲੱਗਿਆ, 19, 20, 21, 22, 23, 24, 25। ਇਹ ਹੁੰਦਾ ਜੀ ਤੇਲ ਵਾਲਾ, ਜਿਵੇਂ ਅੱਡੋ ਅੱਡ ਸਟੇਟਾਂ 'ਚ ਆਪਾਂ ਤੇਲ ਭਰਾਉਣੇ ਆ, ਉਹਦਾ ਸਟਿੱਕਰ ਆ। ਤੇ ਆ ਜਾਓ ਚੱਲਦੇ ਆ ਟਰੱਕ ਦੇ ਵਿੱਚ, ਕਰਦੇ ਆ ਫਿਰ ਅੱਗੇ ਗੱਲਬਾਤ। ਲੈ ਵੀ ਮਿੱਤਰੋ, ਰਾਹ ਦੇ ਵਿੱਚ ਰੁਕਣ ਦਾ ਪ੍ਰੋਗਰਾਮ ਬਣ ਗਿਆ। ਐਡਮਿੰਟਨ ਆਪਾਂ ਨੂੰ ਇੱਥੋਂ ਘੰਟਾ ਕੁ ਬਾਅਦ ਹੈਗੀ ਆ ਤੇ ਟਾਈਮ ਕਾਫੀ ਹੋ ਗਿਆ। ਮੈਂ ਕਿਹਾ ਯਾਰ ਰੁਕ ਹੀ ਜਾਂਦੇ ਆ, ਕੱਲ੍ਹ ਨੂੰ ਆਪਾਂ ਨੂੰ ਡਿਲੀਵਰੀਆਂ ਦਾ ਬਾਹਲਾ ਰਸ਼ ਨਹੀਂ ਹੈਗਾ, ਟਾਈਮ ਆਪਣੇ ਕੋਲੇ ਖੁੱਲ੍ਹਾ ਹੀ ਹੈਗਾ। ਤੇ ਟਿਕੀ ਰਾਤ ਆ ਬਾਬੇ, ਉਹ ਤਾਰਿਆਂ ਵਾਲਾ ਪੂਰਾ ਪੂਰਾ ਮੌਸਮ ਆ, ਤਾਰੇ ਉਹ ਸਾਹਮਣੇ ਚੰਦ ਦੇਖ ਲਓ, ਪੂਰਾ ਮੌਸਮ ਕਲੀਅਰ ਆ। ਆਹ ਕਿਹੜੀ ਪੈਟਰੋਲ ਵਾਲੀ ਬੋਤਲ ਤਾਂ ਨਹੀਂ ਪਈ? ਲੈ ਇੱਕ ਹੋਰ ਪਈ ਆ ਪੈਟਰੋਲ ਵਾਲੀ ਬੋਤਲ, ਇਹਨਾਂ ਤੋਂ ਨਹੀਂ ਖਹਿੜਾ ਛੁੱਟਦਾ। ਇੱਥੇ ਵੀ ਸਿੱਟੀ ਪਈ ਆ ਪੈਟਰੋਲ ਵਾਲੀ ਬੋਤਲ। ਕੀ ਕੀਤਾ ਜਾਵੇ ਯਾਰ ਹੁਣ, ਕੀ ਕੀ ਕਿਹਨੂੰ ਕਿਹਨੂੰ ਸਮਝਾਈਏ, ਮੈਂ ਕਿਹਨੂੰ ਕਿਹਨੂੰ ਦੁੱਖ ਦੱਸਾਂ ਖਣੀ, ਅਸੀਂ ਮਾੜੀਆਂ ਕਿਸਮਤਾਂ ਵਾਲੇ, ਉਹ ਗੱਲ ਹੋ ਗਈ।
ਕਿਹਨੂੰ ਕਿਹਨੂੰ ਕੀ ਕੀ ਸਮਝਾਈਏ। ਤੇ ਟਿਕੀ ਰਾਤ ਆ ਜਮਾਂ, ਚੰਦ ਤਾਰੇ ਐਨ ਪੂਰਾ ਅਸਮਾਨ ਦੇ ਵਿੱਚ ਕਲੀਅਰ ਦਿੰਦੇ, ਮੌਸਮ ਜਮਾਂ ਸਾਫ਼ ਆ। ਪਹਿਲਾਂ ਤਾਂ ਮੈਂ ਗਾਂਹ ਰੁਕਣ ਲੱਗਿਆ ਸੀ, ਫੇਰ ਮੈਂ ਕਿਹਾ ਯਾਰ ਦੋ ਟਰੱਕ ਖੜੇ ਆ, ਚੱਲ ਆਪਾਂ ਇੱਥੇ ਹੀ ਰੁਕ ਜਾਂਦੇ ਆ, ਤਾਂ ਕਰਕੇ ਫਿਰ ਇੱਥੇ ਹੀ ਰੁਕ ਗਏ ਤੇ ਰੋਟੀ ਪਾਣੀ ਖਾਂਦੇ ਆ। ਰੋਟੀ ਪਾਣੀ ਖਾ ਕੇ ਤੇ ਤੜਕੇ ਫਿਰ ਸਾਰੇ ਚਾਲੇ ਪਾਵਾਂਗੇ ਆਪਾਂ, ਕਿਉਂਕਿ ਰਸ਼ ਵਾਲਾ ਹੈ ਨਹੀਂ ਸੀਗਾ। ਫਿਰ ਮੈਂ ਕਿਹਾ ਚੱਲ ਤੜਕੇ ਉੱਠ ਕੇ ਸਾਰੇ ਆਪਣੀ ਬੁੱਕ ਚੱਲ ਪੈਣੀ ਆ, ਤੜਕਿਓਂ 7 ਵਜੇ ਬੁੱਕ ਚੱਲ ਪੈਣੀ ਆ। ਜੇ ਆਪਾਂ ਤੜਕਿਓਂ 5:30 ਵਜੇ ਉੱਠ ਖੜਾਂਗੇ ਤੇ ਰੈਡੀ ਸ਼ੈਡੀ ਹੋ ਕੇ ਤੇ ਮੁੜ ਕੇ ਆਪਾਂ ਖਿੱਚ ਦੇਣਾ ਜਿੱਥੇ ਆਪਣੀ ਡਿਲੀਵਰੀ ਆ। ਇੱਥੋਂ 3.5 ਘੰਟੇ ਆਪਾਂ ਨੂੰ ਬਾਟ ਲੱਗਣੀ ਆ ਹੋਰ, ਤੇ ਖਿੱਚ ਕੇ ਕੱਲ੍ਹ ਨੂੰ ਇੱਕ ਡਿਲੀਵਰੀ ਉੱਥੇ ਹੋ ਜਾਣੀ ਆ ਤੇ ਇੱਕ ਆਪਣੀ ਗਾਂਹ ਵਾਲੇ ਸ਼ਹਿਰ ਹੋ ਜਾਣੀ ਆ। ਦੋ ਡਿਲੀਵਰੀਆਂ ਆਪਾਂ ਕੱਲ੍ਹ ਨੂੰ ਨਿਬੇੜ ਦੇਣੀਆਂ ਹੈਗੀਆਂ। ਠੰਡ ਬਹੁਤ ਆ ਯਾਰ, ਦੇਖਣ ਨੂੰ ਨਾ ਮੌਸਮ ਚਾਹੇ ਸਾਫ਼ ਹੀ ਆ ਤੇ ਪਰ ਠੰਡ -1 ਡਿਗਰੀ ਟੈਂਪਰੇਚਰ। ਰਸ਼ ਹੀ ਬੜਾ ਪਿਆ ਪਿਆ ਪੰਪ ਤੇ। ਕਹਿੰਦੇ ਬਾਬਿਓ ਬਹੁਤ ਟਾਈਮ ਬਾਅਦ ਪੰਪ ਤੇ ਆਏ ਇਹਦੇ ਉੱਤੇ। ਉਹ ਮੈਨੂੰ ਲੱਗਦਾ ਨਾ ਉਧਰਲੇ ਪਾਸੇ ਬਿਨਾਂ ਸੱਤ ਤੋਂ ਸੀਗੇ ਪੰਪ ਜੇ, ਉਹ ਮੈਨੂੰ ਲੱਗਦਾ ਨਵੇਂ ਬਣਾਉਣ ਲੱਗੇ ਹੋਏ ਵੇ ਆ। ਚੱਲ ਵੀ ਆਪਣੇ ਵਾਲਾ ਮੂਹਰਲਾ ਟਰੱਕ ਤਾਂ ਤੁਰ ਗਿਆ, ਬਸ ਆਹੀ ਆ। ਇਹਦੇ ਮੂਹਰੇ ਇੱਕ ਹੋਰ ਸੀ, ਉਹ ਤੇਲ ਭਰਾ ਕੇ ਤੁਰ ਪਿਆ। ਇਹਨੂੰ ਭਰਾਉਣ ਤੋਂ ਬਾਅਦ ਆਪਣੀ ਵਾਰੀ ਆ ਜੂਗੀ। ਡੈਫ ਤਾਂ ਯਾਰ ਪੈਣਾ ਨਹੀਂ ਹੈਗਾ, ਮਸ਼ੀਨਾਂ ਦੇ ਲਾਲ ਰੀਬਨ ਲਾਈ ਬੈਠਾ ਪੱਟੂ। ਮੈਂ ਕਿਹਾ ਡੈਫ ਪਵਾ ਲਾਂਗੇ, ਚੱਲ ਸਾਰ ਲਾਂਗੇ ਔਖੇ ਸੌਖੇ, ਹੋਰ ਕੀ ਆ ਹੁਣ। ਮਸ਼ੀਨ ਚੱਲ ਪਈ ਬਸ ਕੱਲੀ ਹੁਣ।
ਆਪਣਾ ਜਿਹੜਾ ਕੱਲਾ ਪੈਣਾ ਯਾਰ ਡੀਜ਼ਲ ਹੀ ਭਰਿਆ ਜਾਣਾ। ਸਾਰੇ ਜਿੰਨੇ ਡੈਫ ਵਾਲੀਆਂ ਮਸ਼ੀਨਾਂ ਪਤਾ ਨਹੀਂ ਕੰਮ ਚੱਲਦਾ ਪਿਆ ਆ, ਕਿਉਂਕਿ ਲੋਹੇ ਦੀ ਪਲੇਟ ਜੀ ਰੱਖੀ ਵੀ ਆ। ਉਹ ਪਰਲੇ ਪਾਸੇ ਜਾਲੀਆਂ ਜੂਲੀਆਂ ਲਾ ਕੇ ਮੈਨੂੰ ਲੱਗਦਾ ਕੁਛ ਨਾ ਕੁਛ ਕਰਦੇ ਪਏ ਆ। ਤੇ ਚੱਲ ਸਰ ਵੀ ਜਾਣਾ ਆਪਾਂ, ਨਹੀਂ ਤਾਂ ਪੰਪ ਤੋਂ ਚੱਕ ਕੇ ਗੇਲਣ ਅੰਦਰ ਪਏ ਹੁੰਦੇ ਆ ਗੇਲਣ, ਤੇ ਗੇਲਣ ਚੱਕ ਕੇ ਪਾ ਲਾਂਗੇ ਜੇ ਲੋੜ ਪਈ ਤਾਂ ਆਪਾਂ ਨੂੰ। ਚੱਲ ਮੇਨ ਆਪਣਾ ਡੀਜ਼ਲ ਦਾ ਹੀ ਸੀਗਾ ਤੇ ਡੀਜ਼ਲ ਆਪਣਾ ਚੱਲੀ ਜਾਂਦਾ, 200 ਲੀਟਰ ਪੈ ਗਿਆ। ਆਹ ਟੈਂਕ ਭਰ ਲੈਣਾ ਪਹਿਲਾਂ ਤੇ ਫੇਰ ਆਪਾਂ ਉਹ ਪਰਲਾ ਭਰ ਲੈਣਾ। ਇਹ ਕਰਦੇ ਕੀ ਪਏ ਆ ਪਤਾ ਨਹੀਂ, ਕਾਹਦੀਆਂ ਪਾਈਪਾਂ ਪੂਪਾਂ ਜਾਂ ਪੱਟੀ ਬੈਠੇ ਆ। ਆਹ ਚੱਲੀ ਜਾਂਦਾ ਪੱਟ ਪਟਾਈਆ ਸਾਰਾ। ਇਧਰੋਂ ਕਨੈਕਸ਼ਨ ਆਉਂਦਾ ਮਸ਼ੀਨਾਂ 'ਚੋਂ, ਤਾਗੀ ਡੈਫ ਵਾਲੀਆਂ ਚੱਲਦੀਆਂ ਨਹੀਂ ਇਧਰੋਂ। ਉਹ ਦੇਖੋ ਕਿੰਨੇ ਬਰੀਕੀ ਪੈਪ ਜੇ ਜਾਂਦੇ ਆ, ਪਤਾ ਨਹੀਂ ਕਾਹਦੇ ਪੈਪ ਆ। ਆ ਵੀ ਬੰਦ ਪਈ ਆ। ਆਪਣਾ ਇੱਕ ਟੈਂਕ ਤਾਂ ਭਰ ਗਿਆ, ਕੱਲਾ ਬਸ ਇੱਧਰ ਹੀ ਰਹਿ ਗਿਆ ਤੇ ਮੈਨੂੰ ਲੱਗਦਾ 5 ਕੁ ਮਿੰਟਾਂ 'ਚ ਭਰ ਜਾਣਾ। ਕਿੰਨੇ ਲੀਟਰ ਪੈ ਗਿਆ? 308 ਲੀਟਰ ਹੋ ਗਿਆ। ਤੇ ਬਾਕੀ ਬਾਈ ਵਧੀਆ ਲੱਗਦੀ ਹੈ ਵੀਡੀਓ ਆਪਣੀ, ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਣੀਆਂ ਦੋ ਡਿਲੀਵਰੀਆਂ ਹੈਗੀਆਂ ਤੇ ਦੋਨੇ ਡਿਲੀਵਰੀਆਂ ਆਪਾਂ ਕਰ ਦੇਣੀਆਂ ਤੇ ਬਾਕੀ ਆਪਣੇ ਕੋਲੇ ਰਹਿ ਜਾਣਗੀਆਂ ਚਾਰ ਡਿਲੀਵਰੀਆਂ ਫਿਰ। ਆਹ ਬਾਈ ਕਿਹੜਾ ਤੇਲ ਵਾਲਾ ਜਾਂਦਾ ਲੱਗਦਾ। ਤੇ ਬਾਕੀ ਆਪਾਂ ਨੂੰ ਇੰਸਟਾ ਤੇ, ਸਨੈਪਚੈਟ ਤੇ, ਫੇਸਬੁੱਕ ਤੇ ਜਰੂਰ ਫੋਲੋ ਕਰਿਓ। ਸੇਮ ਨਾਂ ਦੀ ਆਪਣੀ ਆਈਡੀ ਬਣੀ ਵੀ ਆ, ਕਿੰਦਾ ਸਰੀ ਵਾਲਾ। ਇਹ ਕਿਵੇਂ ਹੋ ਸਕਦਾ ਕਿ ਪੰਪ ਤੇ ਚਾਹ ਮਿਲਦੀ ਹੋਵੇ, ਆਪਣਾ AMW ਹੋਵੇ ਕੋਲੇ ਤੇ ਚਾਹ ਨਾ ਚੱਕੀਏ। ਟਾਈਮ ਹੈ ਨਹੀਂ ਇੱਥੇ ਤੇ AMW ਤੋਂ ਚਾਹ ਚੱਕ ਕੇ ਬਾਬਿਓ ਚੱਲਦੇ ਹੁਣ ਅਗਲੀ ਡਿਲੀਵਰੀ ਤੇ। ਠੰਡ ਦੇਖੋ ਮਾੜੀ ਜੀ, ਇੰਨਾ ਕੁ ਕੋਰਾ ਜੰਮਿਆ ਹੋਇਆ ਨਾ, ਮਾਈਨਸ ਵਿੱਚ ਟੈਂਪਰੇਚਰ ਆ, ਦੇਖਣ ਨੂੰ ਧੁੱਪ ਲੱਗਦੀ ਆ। ਜਿਵੇਂ ਆਪਣਾ ਵੀ ਆਲੂਆਂ ਵੇਲੇ ਹੁੰਦਾ, ਜਦੋਂ ਦਿਨ ਬਾਹਲਾ ਨਿਖਰਿਆ ਜਿਹਾ ਲੱਗਦਾ ਤਾਂ ਮੱਲੋ ਮੱਲੀ ਕੋਰਾ ਪੈਂਦਾ ਨਾ, ਉਹ ਚੀਜ਼ ਹੀ ਇੱਥੇ ਆ। ਕੋਰਾ ਬਹੁਤ ਪਿਆ ਗੱਡੀਆਂ ਗੁੱਡੀਆਂ ਤੇ, ਤੇ ਪੰਪ ਵੀ ਖਾਲੀ ਹੋ ਚੱਲਿਆ ਤੇ ਬਾਕੀ ਅੱਧੇ ਲੋਡ ਚੱਕਣ ਉੱਠ ਗਏ, ਅੱਧੇ ਚੱਕ ਕਰਨ ਉੱਠ ਗਏ ਡਿਲੀਵਰੀਆਂ। ਆਪਾਂ ਵੀ ਚਾਹ ਚੱਕ ਲਈ, ਹੁਣ ਸਿੱਧਾ ਚੱਲ ਗਏ ਡਿਲੀਵਰੀ ਤੇ ਕਿਉਂਕਿ ਟਾਈਮ ਆਪਣਾ ਦਿੱਤਾ। ਤੇ ਸ਼ਹਿਰ ਆਪਾਂ ਖੜੇ ਐਡਮਿੰਟਨ। ਆਹ ਵਾਲੇ ਪੰਪ ਤੇ ਆਪਾਂ ਜ਼ਿਆਦਾਤਰ ਇੱਥੇ ਹੀ ਰੁਕਦੇ ਹੁੰਦੇ ਆ। ਬਹੁਤ ਟਾਈਮ ਬਾਅਦ ਇੱਥੇ ਆਇਆ ਹੁਣ, ਮੈਂ ਕਿਹਾ ਚਾਹ ਚੱਕ ਹੀ ਲਈਏ। ਤੇ ਜ਼ਿਆਦਾਤਰ ਟਰੱਕ ਨਿਕਲ ਗਏ, ਆਪਣਾ ਟਰੱਕ ਥੋੜਾ ਜਿਹਾ ਦੂਰ ਲੱਗ ਗਿਆ, ਉੱਧਰ ਲੱਗ ਗਿਆ। ਲਓ ਵੀ ਮਿੱਤਰੋ, ਪਹਿਲੀ ਡਿਲੀਵਰੀ ਤੇ ਗਏ ਆਪਾਂ ਪਹੁੰਚ ਤੇ ਡੋਰਾਂ ਖੋਲ ਦਈਏ। ਸਮਾਨ ਤਾਂ ਥੋੜਾ ਹੀ ਆ ਤੇ ਮੈਨੂੰ ਲੱਗਦਾ ਜੇ ਲੈਣ ਆ ਗਏ ਆਪਣਾ ਅੱਧੇ ਘੰਟੇ ਦੇ ਅੰਦਰ ਅੰਦਰ ਸਮਾਨ ਲੈ ਜਾਣਾ। ਤੇ ਗੋਰਿਆਂ ਦਾ ਸ਼ਹਿਰ ਆ, ਛੋਟਾ ਜਿਹਾ ਸ਼ਹਿਰ ਆ ਤੇ ਇੱਥੇ ਆਪਣੀ ਹੈਗੀ ਅੱਜ ਪਹਿਲੀ ਡਿਲੀਵਰੀ। ਇਸ ਤੋਂ ਬਾਅਦ ਇੱਕ ਡਿਲੀਵਰੀ ਆਪਣੀ ਹੋਰ ਹੈਗੀ ਆ। ਆਜੋ ਕੇਰਾਂ ਡੋਰਾਂ ਖੋਲ ਦਈਏ, ਡੋਰਾਂ ਖੋਲ ਕੇ ਤੇ ਮੁੜ ਕੇ ਡਿਲੀਵਰੀ ਕਰ ਦਈਏ।
ਪਹਿਲੀ ਡਿਲੀਵਰੀ ਆਪਾਂ ਖਿੱਚਤੀ ਹੈ, ਥੋੜੇ ਪੀਸ ਹੀ ਸੀਗੇ ਪਰ ਲਾ ਕੇ ਸੱਟਤੀ ਆਪਾਂ। 13 ਕੁ ਪੀਸ ਸੀਗੇ ਤੇ ਮਿੰਟੋ ਮਿੰਟ ਹੀ ਆਪਾਂ ਐਨ ਕੰਮ ਖਿੱਚ ਕੇ ਰੱਖਤਾ। ਹੁਣ ਇੱਕ ਜਗ੍ਹਾ ਆਪਣੀ ਹੋਰ ਡਿਲੀਵਰੀ ਹੈਗੀ ਆ, ਮੈਂ ਉੱਥੇ ਜਾਣਾ। ਤੇ ਮੈਂ ਕਿਹਾ ਤੁਹਾਨੂੰ ਇੱਕ ਚੀਜ਼ ਦਿਖਾ ਦਈਏ। ਇੱਧਰਲੇ ਪਾਸੇ ਨਾ ਪੁਰਾਣਾ ਸੰਦ ਸੜੇਵਾਂ ਖੜਾ ਸੀਗਾ। ਹੁਣ ਪਤਾ ਨਹੀਂ ਵੀ ਉੱਥੇ ਵੀਡੀਓ ਬਣਾਉਣ ਦੇਣਗੇ ਕਿ ਨਹੀਂ, ਤੇ ਜੇ ਬਣਾਉਣ ਦੇਤੀ ਤਾਂ ਮੈਂ ਕਿਹਾ ਤੁਹਾਨੂੰ ਦਿਖਾਉਣਾ। ਉਹ ਸਾਹਮਣੇ ਖੜਾ, ਇੱਕ ਪੁਰਾਣੀ ਕੰਪੈਨ ਖੜੀ ਆ, ਇੱਕ ਟਰੈਕਟਰ ਖੜਾ ਤੇ ਬਾਕੀ ਹਲ ਹੁਲ ਜੇ ਖੜੇ ਆ ਤੇ ਘੋੜੇ ਮਗਰ ਜਿਹੜਾ ਪਾਉਂਦੇ ਆ, ਮੈਂ ਕਹਿੰਦਾ ਜੁਗਾੜ ਜਿਹਾ, ਉਹ ਦਿਖਾਉਣਾ ਇੱਕ ਵੇਲੇ ਜਾ ਕੇ। ਤੁਸੀਂ ਵੀ ਬਾਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਬੰਦੇ ਦੇਖ ਕੇ ਚਲੇ ਜਾਂਦੇ ਆ। ਇਹ ਜਿਹੀਆਂ ਚੀਜ਼ਾਂ ਦਾ ਨੌਲੇਜ ਵਾਲੀਆਂ ਪੁਰਾਣੀਆਂ ਤੁਹਾਨੂੰ ਆਪਣੇ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਇਹ ਆਪਾਂ ਬਿਲਕੁਲ ਪਿੰਡਾਂ ਵਾਲੇ ਏਰੀਏ 'ਚ ਫਿਰਦੇ ਆ। ਆਹ ਹੈਗਾ ਮੈਨੂੰ ਲੱਗਦਾ ਫੌਜੀਆਂ ਦਾ ਟਰੱਕ, ਫੌਜੀਆਂ ਦਾ ਟਰੱਕ ਹੀ ਲੱਗਦਾ ਮੈਨੂੰ। ਪੁਰਾਣਾ ਜਿੱਕਾਂ ਦੇ ਕਰਕੇ ਖੜਾਇਆ ਵਾ। ਯਾ ਪੁਰਾਣਾ ਫੌਜੀਆਂ ਦਾ ਟਰੱਕ ਆ। ਤੇ ਆਹ ਕੰਬਾਈਨ ਆ ਬਈ ਪੁਰਾਣੀ, ਪੁਰਾਣੇ ਟਾਈਮ ਤੇ ਹੋਊ ਹਨਾ ਇਦਾਂ ਦੀ, ਦੇਖ ਲਓ। ਆਹ ਪੁਰਾਣੀ ਕੰਬਾਈਨ ਆ, ਪਤਾ ਨਹੀਂ ਕੀ, ਮੂਹਰੇ ਲੋਹੇ ਦੇ ਟਾਇਰ ਹੀ ਆ ਇਹਦੇ, ਜਾਂ ਹੜੰਬੇ ਵਾਂਗੂ ਹੈਗਾ ਪਿੱਛੇ, ਜਿਵੇਂ ਹੜੰਬੇ ਦੇ ਰੁੱਗ ਲਾਉਣੇ ਆਪਾਂ, ਉਦਾਂ ਹੀ ਜੁਗਾੜ ਜਿਹਾ ਬਣਾਇਆ ਵਾ। ਹੁਣ ਪਤਾ ਨਹੀਂ ਹੈਗਾ ਵੀ ਕੀ ਚੀਜ਼ ਆ ਇਹ। ਆ ਪੁਰਾਣੀਆਂ ਗਰਾਰੀਆਂ ਗਰੂਰੀਆਂ ਲੱਗੀਆਂ ਹੋਈਆਂ, ਹੜੰਬੇ ਵਾਂਗੂ ਰੁੱਗ ਲੱਗਦਾ ਸੀ ਆਹ ਦੇ। ਜਿਵੇਂ ਆਪਾਂ ਹੜੰਬੇ ਦੇ ਰੁੱਗ ਲਾਉਣੇ ਆ, ਉਵੇਂ ਆ। ਉਹ ਪੁਰਾਣੀ ਮਸ਼ੀਨ, ਆਹ ਪੁਰਾਣਾ ਰੱਥ ਖੜਾ। ਅੱਛਾ, ਰੱਥ ਨਹੀਂ ਹੈਗਾ ਇਹ, ਮੈਂ ਕਹਿੰਦਾ ਜਿਹੜਾ ਚੱਲਦਾ ਪਟੜੀ ਤੇ ਚੱਲਦਾ ਉਹ ਚੀਜ਼ ਆ। Museum and visitor information centre. ਇੱਕ ਨਾ ਧੁੱਪ ਸੂਰਜ ਉੱਧਰੋਂ ਪੈਂਦਾ ਕਰਕੇ ਵੀਡੀਓ ਸਾਫ਼ ਨਹੀਂ, ਮੈਂ ਪਰਲੇ ਪਾਸੇ ਬਣਾ ਕੇ ਲੈ ਕੇ ਆਉਣਾ। ਤੇ ਟਰੱਕ ਕਾਰਗੋ ਬਈ 2.5 ਟਨ ਆ, 6x6, 1951 ਤੋਂ ਲੈ ਕੇ 1953 ਦਾ, ਇੰਨਾ ਪੁਰਾਣਾ ਏ। ਆਹ ਪਤਾ ਨਹੀਂ ਕੀ ਜੁਗਾੜ ਆ, ਆਹ ਪਤਾ ਨਹੀਂ ਕੀ ਬਣਾਇਆ ਵਾ ਯਾਰ। 2015 ਸਮਿਥ ਫੇਜ਼। ਅੱਛਾ, ਇਹ ਜਿਹੜੇ ਅੱਜ ਕੱਲ੍ਹ ਉਹ ਬਣਾਉਂਦੇ ਨੇ ਸੰਦ ਜੇ, ਕਿਤੇ ਜਾਨਵਰ ਬਣਾ ਦਿੰਦੇ, ਚਾਬੀਆਂ ਪਾਉਂਦੇ ਨੇ, ਉਹ ਬਣਾਇਆ ਵਾ। ਤੇ ਆਹ ਖੜਾ ਬਾਬੇ ਉਹ ਪੁਰਾਣਾ ਟਰੈਕਟਰ, ਪਤਾ ਨਹੀਂ ਕਿਹੜਾ ਹੋਣਾ ਇਹ। ਲੋਹੇ ਦੇ ਟਾਇਰ ਆ ਦੇਖੋ, ਤੇ ਜਿਹੜੀਆਂ ਮਗਰਲੀਆਂ ਗੁੱਡੀਆਂ ਬਣਾਈਆਂ ਉਹ ਵੀ ਦੇਖੋ ਲੋਹੇ ਦੀਆਂ ਬਣਾਈਆਂ ਵੀਆਂ। ਤੇ ਪਤਾ ਨਹੀਂ ਕਿਹੜਾ ਯਾਰ ਟਰੈਕਟਰ ਹੈਗਾ ਇਹ।
ਬੋ ਪਤਾ ਨਹੀਂ ਕੀ ਲਿਖਿਆ ਵਾ, ਹੁਣ ਸਮਝ ਨਹੀਂ ਆ ਰਹੀ ਕਿਹੜਾ ਹੈਗਾ। ਤੇ ਮਸ਼ੀਨਰੀ ਹਜੇ ਤੱਕ ਸਾਂਭ ਕੇ ਰੱਖੀ ਵੀ ਇਹਨਾਂ ਦੀ। ਦੇਖੋ ਆਹ ਟਰੈਕਟਰ ਲੱਗਦਾ ਡਰਲਿੰਗ, ਪਤਾ ਨਹੀਂ ਕੀ ਆ। ਮੂਹਰਲੇ ਵੀ ਰੇਲ ਵਾਲੇ ਟਾਇਰ ਹੀ ਆ, ਜਿਵੇਂ ਰੇਲ ਦੇ ਨਹੀਂ ਟਾਇਰ ਹੁੰਦੇ, ਤੇ ਹੈਂਡਲ ਉਵੇਂ ਹੀ ਵੱਜਦਾ ਬਾਬੇ ਆਦੇ, ਜਿਵੇਂ ਆਪਣੇ ਆਸਾ ਸਟਾਰਟ ਕਰਦੇ ਹੁੰਦੇ ਸੀ ਪੁਰਾਣੇ ਟਰੈਕਟਰ। ਤੇ 1928 ਚ ਆ ਆਹ ਟਰੈਕਟਰ ਦਾ ਜਿਹੜਾ ਡੀਰਿੰਗ ਪਤਾ ਨਹੀਂ ਕੀ ਹੈਗਾ। ਆਹ ਪਤਾ ਨਹੀਂ ਇੱਧਰਲੇ ਪਾਸੇ ਪੁਲੀ ਕਾਹਦੀ ਚੱਲਦੀ ਹੁੰਦੀ ਸੀ, ਮੈਂ ਆਮ ਹੀ ਪੁਰਾਣੇ ਟਰੈਕਟਰਾਂ ਦੇਖੀ ਇੱਧਰ। ਸਟੀਅਰਿੰਗ ਇੱਕ ਪਾਸੇ ਇਹਦਾ, ਪੁਲੀ ਨਹੀਂ ਪਤਾ ਕਾਹਦੀ ਪੁਲੀ ਹੁੰਦੀ ਆ, ਪੁਲਗੀ ਹੁੰਦੀ ਉਹ ਮੇਰੇ ਹਿਸਾਬ ਨਾਲ, ਪਤਾ ਨਹੀਂ ਕਾਹਦੀ ਚੱਲਦੀ ਇਹ ਪੁਲੀ। ਤੇ ਇੰਜਣ ਜਿਹਾ ਖਾਲੀ ਖਾਲੀ ਲੱਗਦਾ। ਤੇ ਹੁਣ ਦੇਖ ਲਓ ਕਿੰਨੀਆਂ ਹਨਾ ਟੈਕਨੋਲੋਜੀਆਂ ਆਉਣ ਲੱਗ ਗਈਆਂ। ਤੇ ਆਹ ਪੈਂਦਾ ਸੀ ਘੋੜੇ ਮਗਰ ਜੁਗਾੜ, 3 ਹਾਰਸ ਪਲਾਓ, ਪਲਾਓ ਹਾਲਾ। ਦੇਖੋ ਯਾਰ ਟੈਕਨੋਲੋਜੀ ਕਿੱਥੋਂ ਤੋਂ ਕਿੱਥੇ ਪਹੁੰਚ ਗਈ। 3 ਪਲਾਓ ਇਧਰਲੇ ਪਾਸੇ ਲੱਗਿਆ ਪਲਾਓ, ਆਹ ਦੇ ਸੀਟ ਬ੍ਰੇਕ ਬਰੂਕ ਆਹ ਲੱਗਿਆ ਪਲਾਓ। ਦੇਖੋ ਹਨਾ ਚੀਜ਼ ਉਹੀ ਆ ਤੇ ਟੈਕਨੋਲੋਜੀ ਕਿੱਥੋਂ ਦੀ ਕਿੱਥੇ ਪਹੁੰਚ ਗਈ। ਤੇ ਆਹ ਚੀਜ਼ ਹੈਗੀ ਆ ਜਿਹੜੇ ਹੁਣ ਸੜਕਾਂ ਸੁੜਕਾਂ ਵਾਲੇ ਹੈਗੇ ਆ, ਲੈਵਲ ਨਹੀਂ ਕਰਦੇ, ਥੱਲੇ ਕਰਾਹ ਜਿਹਾ ਪਾਇਆ, ਉਹ ਚੀਜ਼ ਆ ਦੇਖੋ। ਤੇ ਹੁਣ ਦੇਖ ਲਓ ਕਿੱਥੋਂ ਤੋਂ ਕਿੱਥੋਂ ਚੀਜ਼ ਪਹੁੰਚ ਗਈ ਯਾਰ। ਦਿਨੋਂ ਦਿਨ ਚੀਜ਼ਾਂ ਹਨਾ ਬਦਲੀ ਤੁਰੀਆਂ ਜਾਂਦੀਆਂ ਸਮੇਂ ਦੇ ਹਿਸਾਬ ਨਾਲ, ਤੇ ਸੋਧ ਹੋਈ ਜਾਂਦੀ ਹੈ ਸੰਦਾਂ ਦੇ ਵਿੱਚ। ਦੇਖੋ ਪੁਰਾਣੇ ਆਏ ਸੀਗੇ, ਹੁਣ ਕਿਹੋ ਜਿਹੇ ਹੋ ਗਏ। ਉਹ ਪਤਾ ਨਹੀਂ ਪਰਲੇ ਪਾਸੇ ਕੀ ਜੁਗਾੜ ਹੈਗਾ, ਉਹਦਾ ਨਹੀਂ ਪਤਾ, ਤਾਂ ਜਿਹਨੂੰ ਚੜਾਉਂਦਾ ਜਿਹੜਾ। ਇੱਧਰਲੇ ਪਾਸੇ ਇੱਕ ਪਲਾਓ ਪਿਆ, ਉਹ ਹੈਗਾ 3 ਹਾਰਸ ਖਿੱਚਦੇ ਉਹਨੂੰ, ਤੇ ਸਿੰਗਲ ਬਾਟਮ ਪੈਰੀ। ਆਹ ਇੱਕ ਪਲਾਓ ਆ ਗਿਆ। ਆਹ ਮੂਹਰੇ ਹਲਾਂ ਦੀਆਂ ਚੂਆਂ ਵੀ ਲੱਗੀਆਂ, ਮੂਹਰੇ ਟਾਇਰ ਵੀ ਲੱਗਿਆ ਹੈਗਾ ਵੀ ਡੂੰਘਾ ਨਾ ਜਾਵੇ। ਦੇਖੋ ਨਾ ਹੌਲੀ ਹੌਲੀ ਟੈਕਨੋਲੋਜੀ ਬਦਲੀ ਗਈ। ਆਹ ਵੀ ਪਤਾ ਨਹੀਂ ਕੀ ਹੈਗਾ, ਇਹ ਵੀ ਪਲਾਓ ਹੀ ਲੱਗਦੇ ਮੈਨੂੰ, ਇਹ ਹੋਰ ਪਲਾਓ ਆ ਹੋਰ ਤਰ੍ਹਾਂ ਦੇ। ਆਹ ਹਲ ਆ ਗਏ, ਹਾਰਸ ਡਰੇਨ ਟੋਰ, ਉਹ ਪਤਾ ਨਹੀਂ ਕਲਟੀਵੇਟਰ, ਪਤਾ ਨਹੀਂ ਕਿਹੜਾ ਕਲਟੀਵੇਟਰ ਹੋਣੇ। ਤੇ ਆਹ ਦੇਖੋ, ਅੱਛਾ ਆਹ ਤਵੇ ਬਈ ਪਹਿਲਾਂ ਦੇ ਆਉਂਦੇ ਆ, ਜਿਹੜੇ ਹੁਣ ਆਪਣੇ ਹੈਪੀ ਸੀਡਰਾਂ ਦੇ ਤਵੇ ਆਉਂਦੇ ਆ, ਜਿਹੜੇ ਗੋਲ ਗੋਲ ਘੁੰਮਦੇ ਆ ਹਨਾ। ਇਹ ਹੈਗਾ ਡਬਲ ਡੈਸਕ ਪ੍ਰੈਸ ਡਰਿਲ, ਤੇ ਕਿੰਨਾ ਉੱਤੇ ਘੋੜਿਆਂ ਦੇ ਮਗਰੀ ਮੈਨੂੰ ਲੱਗਦਾ ਇਹ ਚੱਲਦੀ ਲੱਗਦੀ ਆ। ਉਹ ਸਾਹਮਣੇ ਤਾਂ ਸੀਟ ਬਣਾਈ ਵੀ ਆ ਹੈ। ਤੇ ਆਹ ਜਿਹੜੀਆਂ ਡੈਸਕ ਵਾਲੀਆਂ ਜਿਹੜੀਆਂ ਆਪਣੇ ਹੁਣ ਦੂਜੇ ਚੱਲਦੀਆਂ ਹੈਗੀਆਂ ਰੂਟਾਵੀਟਰ ਦੇ ਮਗਰ, ਤੇ ਰੂਟਾਵੀਟਰ ਦੇ ਮਗਰ ਕਹੀ ਜਾਣਾ ਆਪਣਾ ਕੀ ਕਹਿੰਦੇ ਹੁੰਦੇ ਆ ਸੁਪਰ ਸੀਡਰ ਦੇ ਮਗਰ। ਤੇ ਉਦੋਂ ਦੇਖ ਲਓ ਘੋੜਿਆਂ ਦੇ ਮਗਰ ਜਦੋਂ ਚੱਲਦੇ ਸੀ ਉਦੋਂ ਦੀਆਂ ਡੈਸਕਾਂ ਚੱਲੀ ਜਾਂਦੀਆਂ। ਆਪਣੇ ਚੀਜ਼ਾਂ ਇਹ ਹਜੇ ਹੁਣ ਆਈਆਂ। ਗੋਰਿਆਂ ਦਾ ਦਿਮਾਗ ਤਾਂ ਸੀਗਾ ਯਾਰ, ਗਾਂਹ ਦੀਆਂ ਚੀਜ਼ਾਂ ਉਵੇਂ ਬਣਾਈ ਜਾਂਦੇ ਆ। ਜਿਹੜੇ ਇੱਥੇ ਸੰਦ ਬਣ ਗਏ ਆਪਣੇ ਪਤਾ ਨਹੀਂ ਕਦੋਂ ਹੌਲੀ ਹੌਲੀ ਆਉਣੇ ਆ। ਥੋੜ੍ਹਾ ਬਹੁਤ ਆਪਦਾ ਦਿਮਾਗ ਲਾਈ ਜਾਂਦੇ ਆ, ਥੋੜ੍ਹੀ ਬਹੁਤੀ ਕਾਪੀ ਮਾਰੀ ਜਾਂਦੇ ਆ। ਬਿਲਕੁਲ ਪੇਂਡੂ ਏਰੀਏ ਚ ਆਏ ਕਰਕੇ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ। ਮਿਊਜ਼ੀਅਮ ਬਣਾਇਆ ਵਾ ਸੀਗਾ, ਮੈਂ ਕਿਹਾ ਚੱਲ ਅੰਦਰ ਵੀ ਹੈਗਾ, ਪਰ ਫਿਰ ਆਪਣੀ ਯਾਰ ਗਾਂਹ ਦੀ ਡਿਲੀਵਰੀ ਅੜ ਜੂਗੀ। ਮੈਂ ਕਿਹਾ ਤੁਹਾਡੇ ਵਾਸਤੇ ਭੱਜ ਕੇ ਇੱਕ ਸ਼ਾਟ ਲਿਆਵਾਂ। ਤੇ ਬਾਈ ਜੇ ਵਧੀਆ ਲੱਗਿਆ ਤਾਂ ਜ਼ਰੂਰ ਲਾਈਕ ਕਰਿਓ, ਕਮੈਂਟ ਕਰਿਓ। ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਆਪਣੇ ਚੈਨਲ ਤੇ ਆਮ ਹੀ ਦੇਖਣ ਨੂੰ ਮਿਲ ਜਾਣਗੀਆਂ।
ਨੌਲੇਜ ਵਾਲੀਆਂ, ਭਕਾਈ ਤੋਂ ਬਿਨਾਂ ਬਹੁਤ ਵਧੀਆ ਚੀਜ਼ਾਂ ਆਪਣੇ ਚੈਨਲ ਤੇ ਤੁਹਾਨੂੰ ਜਾਣਕਾਰੀ ਵਾਲੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਹੁਣ ਥੋੜਾ ਟਰੱਕ ਖਿੱਚ ਲਿਆ ਆਪਾਂ ਗਾਹਾਂ ਤੇ ਡੋਰਾਂ ਲਾ ਕੇ ਕਰਕੇ ਬੰਦ, ਫਿਰ ਆਪਾਂ ਚੱਲਦੇ ਹਾਂ ਸਾਸਕਾਟੂ ਵਾਲੇ ਪਾਸੇ ਨੂੰ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਕਿੰਦਾ ਸਰੀ ਵਾਲਾ, ਸਨੈਪਚੈਟ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਸੇਮ ਹੀ ਹੈ ਬਾਬੇ ਆਪਣਾ। ਪਹੁੰਚ ਗਏ ਜੀ ਆਪਾਂ ਸਿੱਧਾ ਸਸਕੈਚੁਅਨ, ਸਾਸਕਾਟੂਨ ਦੇ ਵਿੱਚ ਕਰਕੇ ਆਪਾਂ ਐਂਟਰ ਤੇ ਪਹੁੰਚ ਗਏ ਕੱਚੇ ਰਾਹਾਂ ਤੇ, ਜਿੱਥੇ ਆਪਣੀ ਹੈਗੀ ਡਿਲੀਵਰੀ। ਤੇ ਕਰਾਂਗੇ ਡਿਲੀਵਰੀ। ਇਹਨਾਂ ਦਾ ਸਮਾਨ ਹੈਗਾ ਕਾਫੀ, ਆਪਾਂ ਨੂੰ ਘੰਟਾ ਡੇਢ ਘੰਟਾ ਇੱਥੇ ਲੱਗ ਜਾਣਾ। ਤੇ ਕੱਚੇ ਰਾਹਾਂ ਤੇ ਇਹਨਾਂ ਦਾ ਹੈਗਾ ਵੇਅਰ ਹਾਊਸ, ਜਿੱਥੇ ਆਪਾਂ ਕਰਨੀ ਹੈਗੀ ਡਿਲੀਵਰੀ। ਆ ਜਾਓ ਚੱਲਦੇ ਹਾਂ ਡਿਲੀਵਰੀ ਲੋਕੇਸ਼ਨ ਤੇ, ਤੇ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਇੰਨਾ ਬਈ ਪ੍ਰੋਵਿੰਸਾਂ ਦੇ ਵਿੱਚ ਨਾ ਹੋ ਗਿਆ, ਸਸਕੈਚੁਅਨ ਹੋ ਗਿਆ, ਮਨੀਟੋਬਾ ਹੋ ਗਿਆ। ਦੇਖਣ ਨੂੰ ਤੁਹਾਨੂੰ ਲੱਗਦੀ ਹੋਊ ਵੀ ਧੁੱਪ ਕਿੰਨੀ ਸੋਹਣੀ ਨਿਕਲੀ ਆ, ਪਰ ਟੈਂਪਰੇਚਰ ਬਈ ਮਾਈਨਸ ਵਿੱਚ ਚੱਲਦਾ ਪਿਆ। ਦੇਖਣ ਨੂੰ ਚਾਹੇ ਆਪਾਂ ਨੂੰ ਜਿੰਨੀ ਮਰਜ਼ੀ ਧੁੱਪ ਹੈਗੀ ਆ ਤੇ ਪਰ ਠੰਡ ਪਤਾ ਨਹੀਂ ਇੱਥੇ ਇੰਨੀ ਕਾਹਤੋਂ ਪੈਂਦੀ ਹੈਗੀ ਆ। ਧੁੱਪ ਵੀ ਹੈਗੀ ਆ ਪਰ ਠੰਡ ਵੀ ਬਹੁਤ ਆ। ਸ਼ਾਇਦ ਕਾਰਨ ਇਹ ਹੋ ਸਕਦਾ ਜਿਹੜੀਆਂ ਸਨੋਆਂ ਸਨੂਆਂ ਪਈਆਂ ਹੈਗੀਆਂ, ਹਵਾ ਚੱਲਦੀ ਰਹਿੰਦੀ ਆ, ਉਹਦਾ ਕਰਕੇ ਠੰਡੀਆਂ ਹੋ ਜਾਂਦੀ ਆ ਨਾ ਹਵਾ, ਇਹ ਕਾਰਨ ਹੋ ਸਕਦਾ। ਤੇ ਸਾਹਮਣੇ ਆਪਣਾ ਹੈਗਾ ਵੇਅਰ ਹਾਊਸ, ਉਹ ਉੱਥੇ ਆਪਾਂ ਜਿੱਥੇ ਲਾਲ ਰੰਗ ਦਾ ਟਰੱਕ ਖੜਾ, ਇਹ ਉਹ ਉੱਥੇ ਜਾਣਾ ਆਪਾਂ ਤੇ ਉੱਥੇ ਜਾ ਕੇ ਡੋਰਾ ਖੋਲ ਕੇ ਟ੍ਰੇਲਰ ਕਰਦੇ ਆ ਬੈਕ। ਇੱਥੇ ਮੈਨੂੰ ਐਂ ਲੱਗਦਾ ਵੀ ਆਪਣਾ ਅੱਧਾ ਟ੍ਰੇਲਰ ਤਾਂ ਖਾਲੀ ਹੋ ਜਾਣਾ, ਅੱਧੇ ਨਾਲੋਂ ਥੋੜਾ ਜਿਹਾ ਵੱਧ ਹੋ ਸਕਦਾ। ਇਹਦਾ ਅੱਧਾ ਟ੍ਰੇਲਰ ਆਪਣਾ ਇੱਥੇ ਆਪਣਾ ਖਾਲੀ ਹੋ ਜਾਣਾ। ਮੁੜ ਕੇ ਆਪਣੀਆਂ ਰਹਿ ਜਾਣੀਆਂ 1, 2, 3 ਤੇ 4 ਡਿਲੀਵਰੀਆਂ ਰਹਿ ਜਾਣੀਆਂ। ਤਿੰਨ ਡਿਲੀਵਰੀਆਂ ਆਪਣੀਆਂ ਇੱਕ ਸ਼ਹਿਰ ਆ ਤੇ ਇੱਕ ਡਿਲੀਵਰੀ ਹੈਗੀ ਆ 1.5-2 ਘੰਟੇ ਗਾਹਾਂ ਜਾਣਾ ਆਪਾਂ। ਆ ਜਾਓ, ਟਰੱਕ ਆਪਾਂ ਲਾਉਣੇ ਆ ਉੱਥੇ ਬੈਕ। ਹੁਣ ਟਰੱਕ ਖੁੱਬਦਾ ਤਾਂ ਨਹੀਂ ਹੈਗਾ, ਸਲਿੱਪਰੀ ਜੀ ਕਰਕੇ ਨਹੀਂ, ਡੌਗ ਤੇ ਤਾਂ ਕੰਮ ਠੀਕ ਹੀ ਲੱਗਦਾ ਜੀ। ਆ ਜਾਓ ਕੇਰਾਂ ਲਾਈਏ ਬੈਕ। ਲਓ ਵੀ ਮਿੱਤਰੋ, ਅੱਜ ਦਾ ਦਿਨ ਆਪਣਾ ਹੋ ਚੁੱਕਿਆ ਖਤਮ ਡਿਲੀਵਰੀਆਂ ਵਾਲਾ। ਦੋ ਡਿਲੀਵਰੀਆਂ ਅੱਜ ਆਪਣੀਆਂ ਸੀਗੀਆਂ, ਦੋਨੇ ਡਿਲੀਵਰੀਆਂ ਡਨ ਕਰਕੇ ਪਹੁੰਚ ਗਏ ਜੀ ਆਪਾਂ। ਸਸਕੈਚੁਅਨ ਪ੍ਰੋਵਿੰਸ ਪੈਂਦੀ ਆ ਤੇ ਸਾਸਕਾਟੂਨ ਸ਼ਹਿਰ ਦੇ ਵਿੱਚ ਆਪਾਂ ਖੜੇ ਆ ਤੇ ਰਾਤ ਦਾ ਵੱਜ ਚੁੱਕਿਆ ਜੀ 8। ਇੱਥੇ 2 ਘੰਟਿਆਂ ਦਾ ਫਰਕ ਆ। ਸਰੀ ਵਿੱਚ ਆਪਣੇ 6 ਵਜੇ ਆ, ਇੱਥੇ ਆਪਣੇ ਕੋਲ 8 ਵਜੇ ਆ ਤੇ ਹਨੇਰਾ ਹੋ ਚੁੱਕਿਆ। ਤੇ ਆਪਾਂ ਵੀ ਬੈੱਡ ਨੂੰ ਮਲ ਲਿਆ ਤੇ ਨਾਲ ਦੀ ਨਾਲ ਹੁਣ ਵਲੌਗ ਦੀ ਐਡੀਟਿੰਗ ਕਰਾਂਗੇ ਤੇ ਜੇ ਪੋਸੀਬਲ ਹੋ ਸਕਿਆ ਤਾਂ ਤੁਹਾਡੇ ਵਾਸਤੇ ਅੱਜ ਹੀ ਆਪਾਂ ਇਹਨੂੰ ਨੈੱਟ ਤੇ ਚੜਾ ਦੇਣਾ ਤੇ ਨਹੀਂ ਤਾਂ ਕੱਲ੍ਹ ਨੂੰ ਤਾਂ ਆਈ ਜਾਣਾ।
ਤੇ ਇੱਥੇ ਆਪਾਂ ਕਰਦੇ ਹਾਂ ਕਲੋਜ਼ਿੰਗ। ਕੱਲ ਦਾ ਸਕੇਜੂਲ ਆਪਣਾ ਇਹ ਹੈਗਾ, ਆਪਣੀਆਂ ਕੱਲ ਨੂੰ ਚਾਰ ਡਿਲੀਵਰੀਆਂ ਹੈਗੀਆਂ। ਕੱਲ ਨੂੰ ਹੋਪ ਸੋ ਆਪਣਾ ਟ੍ਰੇਲਰ ਖਾਲੀ ਹੋ ਜਾਊਗਾ, ਜੇ ਕੋਈ ਪੰਗਾ ਨਾ ਪਿਆ ਤਾਂ। ਮੁੜ ਕੇ ਲੋਡ ਆਪਾਂ ਦੇਖਾਂਗੇ ਬੈਕ ਦਾ ਆਪਾਂ ਨੂੰ ਕਿੱਥੋਂ ਮਿਲਦਾ। ਤੇ ਇੰਨੀ ਕੁ ਹਾਜ਼ਰੀ ਆਪਣੀ ਕਰਿਓ ਕਬੂਲ। ਜਿਹੜੇ ਵੀ ਬਾਈ ਕਮੈਂਟ ਕਰਦੇ ਆ, ਬਹੁਤ ਬਾਈ ਤੁਹਾਡਾ ਧੰਨਵਾਦ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ, ਜਿਹਦੇ ਨਾਲ ਆਪਣੀ ਵੀਡੀਓ ਹੋਰ ਵੀ ਜ਼ਿਆਦਾ ਸਪਰੈਡ ਹੁੰਦੀ ਆ। ਕਿਉਂਕਿ ਆਪਣੇ ਕੋਲ ਆਡੀਅੰਸ ਸ਼ੋਅ ਹੁੰਦੀ ਆ ਆਪਣੀ, ਇੱਥੇ ਵੀ ਬੰਦੇ ਦਿੰਦੇ ਆ। ਇੰਡੀਆ ਤੋਂ ਹਜੇ ਆਪਣੀ ਵੀਡੀਓ ਨਹੀਂ ਵਾਇਰਲ ਨਹੀਂ ਹੋ ਰਹੀ, don't know, ਪਤਾ ਨਹੀਂ ਕੀ ਚੱਕਰ ਹੈਗਾ। ਤੇ ਜੇ ਤੁਸੀਂ ਲਾਈਕ ਕਰੋਗੇ, ਕਮੈਂਟ ਕਰੋਗੇ, ਉਹਦੇ ਨਾਲ ਆਪਣੀ ਵੀਡੀਓ ਸ਼ੇਅਰ ਹੁੰਦੀ ਆ। ਇੰਨੀ ਕੁ ਹਾਜ਼ਰੀ ਕਰੋ ਕਬੂਲ ਹੁਣ, ਤੇ ਬਾਕੀ ਧੰਨਵਾਦ ਬਾਈ ਤੁਹਾਡਾ ਇੰਨਾ ਪਿਆਰ ਦੇਣ ਦੇ ਲਈ। ਤੇ ਹੁਣ ਵੀਡੀਓ ਦੀ ਕਰੀਏ ਆਪਾਂ ਐਡੀਟਿੰਗ, ਤੇ ਪੋਸੀਬਲ ਹੋ ਸਕਦਾ ਅੱਜ ਹੀ ਤੁਹਾਡੇ ਵਾਸਤੇ ਆਪਾਂ ਬਲੌਗ ਚੜਾ ਦੇਣਾ। ਤੇ ਇੰਨੀ ਕੁ ਕਰਕੇ ਹਾਜ਼ਰੀ ਕਬੂਲ, ਮਿਲਦੇ ਆਪਾਂ ਹੁਣ ਕੱਲ ਨੂੰ ਇੱਕ ਨਵੇਂ ਸਫ਼ਰ, ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਲਈ ਰੱਬ ਰਾਖਾ।